ਕਿ ਮੇਰੇ ਮਾਲਕ ਨੇ ਇੰਨਾ ਮਹਾਨ ਖਜ਼ਾਨਾ ਸਾਨੂੰ ਦਿੱਤਾ ਹੈ। ਗੁਰਦੁਆਰੇ ਕੇਵਲ ਪ੍ਰਸ਼ਾਦ ਲੈਣ ਵਾਸਤੇ ਥੋੜਾ ਬਣਾਏ ਨੇ ਕਿ ਮੱਥਾ ਟੇਕੋ ਤੇ ਪ੍ਰਸ਼ਾਦ ਲੈ ਕੇ ਘਰ ਨੂੰ ਚਲੇ ਜਾਓ। ਗੁਰਦੁਆਰੇ ਬਣਾਉਣ ਦਾ ਸਤਿਗੁਰ ਦਾ ਮਕਸਦ ਇਹ ਸੀ, ਗੁਰਦੁਆਰੇ ਨੂੰ ਪਹਿਲਾਂ ਧਰਮਸ਼ਾਲਾ ਕਿਹਾ ਜਾਂਦਾ ਸੀ। ਧਰਮਸ਼ਾਲਾ ਬਣਾਉਣ ਦਾ ਮੀਨਿੰਗ ਇਹ ਸੀ ਕਿ ਜਦੋਂ ਸਿੱਖ ਗੁਰਦੁਆਰਾ ਸਾਹਿਬ ਧਰਮਸ਼ਾਲਾ ਵਿੱਚ ਆਏਗਾ, ਇੱਥੇ ਧਰਮ ਦੀ ਗੱਲ ਸਿੱਖ ਕੇ ਜਾਏਗਾ, ਇਹ ਤਾਂ ਗੁਰੂ ਦੀ ਗੱਲ ਸਿੱਖ ਕੇ ਜਾਏਗਾ। ਗਰੀਬ ਨਵਾਜ਼ ਸੱਚੇ ਪਾਤਸ਼ਾਹ ਦੀ ਕਿਤੇ ਬਾਣੀ ਪੜ੍ਹ ਕੇ ਵੇਖਿਓ, ਸਤਿਗੁਰ ਕਹਿੰਦੇ ਗੁਰਦੁਆਰੇ ਹੋਏ ਤਾਂ ਸੋਝੀ ਪਾਇਸੀ। ਗੁਰਦੁਆਰੇ ਸੋਝੀ ਪ੍ਰਾਪਤ ਕਰਨ ਵਾਸਤੇ ਆਉਣਾ ਹੈ, ਗੁਰਦੁਆਰੇ ਸਮਝ ਪ੍ਰਾਪਤ ਕਰਨ ਵਾਸਤੇ ਆਉਣਾ ਹੈ, ਗੁਰਦੁਆਰੇ ਗੁਰੂ ਦੀ ਮੱਤ ਲੈਣ ਵਾਸਤੇ ਆਉਣਾ ਹੈ। ਮਾਫ ਕਰਿਓ, ਕਿੰਨੇ ਐਸੇ ਸਿੱਖ ਨੇ ਜਿਹੜੇ ਗੁਰਦੁਆਰੇ ਇਸ ਮਕਸਦ ਨਾਲ ਆਉਂਦੇ ਨੇ ਕਿ ਅਸੀਂ ਗੁਰਦੁਆਰੇ ਜਾ ਕੇ ਗੁਰੂ ਦੀ ਮੱਤ ਲੈ ਕੇ ਆਉਣੀ ਹੈ। ਗੁਰਦੁਆਰੇ ਗੁਰੂ ਦੀ ਮੱਤ ਲੈਣ ਨਹੀਂ ਆਇਆ ਜਾ ਰਿਹਾ ਅੱਜ। ਕੜਾਹ ਪ੍ਰਸ਼ਾਦ ਤੇ ਉਹਨਾਂ ਨੂੰ ਦਿੱਤਾ ਜਾਂਦਾ ਸੀ, ਪ੍ਰਸ਼ਾਦ ਤਾਂ ਉਹਨਾਂ ਨੂੰ ਦਿੱਤਾ ਜਾਂਦਾ ਸੀ ਜਿਹੜੇ ਮੱਤ ਲੈ ਲੈਂਦੇ ਸਨ। ਮੱਤ ਲੈਣ ਤੋਂ ਬਾਅਦ ਜਦੋਂ ਤੁਰਨ ਲੱਗਦੇ ਸਨ, ਗੁਰੂ ਦੇ ਘਰ ਵਿੱਚੋਂ ਮਿੱਠਾ ਖਵਾਇਆ ਜਾਂਦਾ ਸੀ। ਸਿੱਖਾ, ਤੂੰ ਗੁਰੂ ਦੇ ਘਰ ਵਿੱਚ ਆ ਕੇ ਗੁਰੂ ਦੀ ਮੱਤ ਲਈ ਲੈ, ਹੁਣ ਤੂੰ ਮਿੱਠਾ ਖਾ ਕੇ ਜਾ। ਇਹ ਖੁਸ਼ੀ ਦੀ ਗੱਲ ਹੈ, ਇਹ ਵੱਡੇ ਭਾਗਾਂ ਵਾਲੀ ਗੱਲ ਹੈ ਕਿ ਤੂੰ ਗੁਰੂ ਦੇ ਘਰ ਵਿੱਚ ਆਇਆ ਤੇ ਕੁਝ ਸਿੱਖ ਕੇ ਇੱਥੋਂ ਗਿਆ ਹੈ। ਸਤਿਗੁਰੂ ਸੱਚੇ ਪਾਤਸ਼ਾਹ ਨੇ ਬਾਣੀ ਦੇ ਵਿੱਚ ਬੜੀ ਜਗ੍ਹਾ ਬੋਲ ਰੱਖਿਆ, ਗੁਰਦੁਆਰੇ ਹੋਏ ਤਾਂ ਸੋਝੀ ਪਾਇਸੀ। ਗੁਰਦੁਆਰੇ ਜਾ ਕੇ ਸੋਝੀ ਪ੍ਰਾਪਤ ਹੋਣੀ ਹੈ। ਜਦ ਸਤਿਗੁਰ ਨੇ ਬਾਣੀ ਵਿੱਚ ਇਹ ਬੋਲ ਰੱਖਿਆ, ਸਤ ਸੰਗਤ ਸਤਿਗੁਰ ਚਟਸਾਲ ਹੈ। ਕਹਿਣ ਲੱਗੇ ਗੁਰੂ ਦੀ ਸੰਗਤ ਗੁਰੂ ਦੀ ਚਟਸਾਲ ਹੈ, ਗੁਰੂ ਦਾ ਸਕੂਲ ਹੈ। ਜਿਤ ਹਰ ਗੁਣ ਸਿੱਖਾ, ਜਿਸ ਸੰਗਤ ਵਿੱਚ ਆ ਕੇ ਗੁਰੂ ਦੇ, ਰੱਬ ਦੇ, ਪ੍ਰਮਾਤਮਾ ਦੇ ਗੁਣ ਸਿੱਖੇ ਜਾਣੇ ਨੇ। ਜਿੱਦਾਂ ਬੱਚਾ ਸਕੂਲ ਵਿੱਚ ਜਾ ਕੇ ਦੁਨਿਆਵੀ ਵਿੱਦਿਆ ਲੈਂਦਾ ਹੈ, ਇਸ ਤਰ੍ਹਾਂ ਸਿੱਖ ਗੁਰਦੁਆਰੇ ਆ ਕੇ, ਗੁਰੂ ਘਰ ਵਿੱਚ ਆ ਕੇ, ਸਤ ਸੰਗਤ ਵਿੱਚ ਆ ਕੇ ਗੁਰੂ ਦੀ ਗੱਲ ਸਿੱਖ ਕੇ ਜਾਂਦਾ ਹੈ। ਇਹਨੂੰ ਕਹਿੰਦੇ ਨੇ ਸਤ ਸੰਗਤ, ਸਤਿਗੁਰ ਚਟਸਾਲ ਹੈ।